ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਵਸ ਮੌਕੇ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਆਤਮ ਪਬਲਿਕ ਸਕੂਲ ਪੁੱਜੇ। ਇਸ ਮੌਕੇ ਵਰਿੰਦਰ ਸਹਿਦੇਵ, ਦੀਪ ਦਵਿੰਦਰ, ਅਸ਼ਵਨੀ ਕੁਮਾਰ, ਅਕਸ਼ੇ ਕੁਮਾਰ ਮਹਿਰਾ, ਅਜੇ ਕੁਮਾਰ ਮਹਿਰਾ, ਰੇਖਾ ਮਹਿਰਾ, ਰਾਜੂ ਗੁਪਤਾ ਅਤੇ ਹੋਰ ਵਿਸ਼ੇਸ਼ ਮਹਿਮਾਨ ਵੀ ਮੌਜੂਦ ਸਨ। ਇਸ ਮੌਕੇ ਤਰੁਣ ਚੁੱਘ ਨੇ ਸਵਰਗੀ ਸ਼੍ਰੀ ਦੇਵ ਦਰਦ ਜੀ ਨੂੰ ਸ਼ਰਧਾਂਜਲੀ ਭੇਂਟ ਕੀਤੀ ਅਤੇ ਕਿਹਾ ਕਿ ਉਹਨਾਂ ਨੇ ਸਿੱਖਿਆ ਦੇ ਖੇਤਰ ਵਿੱਚ ਬੇਮਿਸਾਲ ਯੋਗਦਾਨ ਪਾਇਆ ਹੈ।
ਬਹੁਤ ਬੜੀਆ ਔਰ ਮੀਡੀਓਕਰ ਪਰਿਵਾਰ ਜਿਹਦੇ 'ਚ ਆਪਣਾ ਬੱਚਾ ਪਾ ਕੇ ਉਹਦਾ ਭਵਿੱਖ ਬਣਾ ਸਕਦੇ ਨੇ, ਐਸਾ ਸਕੂਲ ਆਤਮ ਪਬਲਿਕ ਸਕੂਲ। ਔਰ ਇਹ ਫਾਊਂਡਰ ਮੇਰੇ ਬਹੁਤ ਘਨਿਸ਼ਟ ਮਿੱਤਰ ਦੇਵ ਦਰਦ ਜੀ ਨੇ ਇਹਦੀ ਨੀਂਹ ਰੱਖੀ ਸੀ। ਔਰ ਅੱਜ ਮੈਂ ਦੇਖ ਰਿਹਾ ਕਿ ਉਹ ਜੋ ਬੂਟਾ ਲਾ ਕੇ ਗਏ ਸੀ, ਉਹ ਅੱਜ ਚਹਿਲ ਪਹਿਲ ਹੈ ਔਰ ਇੱਕ ਕਿਆਰੀ ਵੱਡੀ ਹੋਈ ਹੈ ਔਰ 'ਚ ਵਧੀਆ ਵਧੀਆ ਫੁੱਲ ਨਿਕਲੇ ਨੇ ਔਰ ਇਲਾਕੇ ਦੀ ਸੇਵਾ ਕਰ ਰਿਹਾ। ਬਹੁਤ ਘੱਟ ਪੈਸੇ ਲੈ ਕੇ ਬਹੁਤ ਅੱਛੀ ਐਜੂਕੇਸ਼ਨ ਇਸ ਸਕੂਲ 'ਚ ਮਿਲ ਰਹੀ ਹੈ। ਮੈਂ ਸਮਝਦਾ ਇੱਕ ਬੜਾ ਅੱਛਾ ਕੰਮ, ਔਰ ਇਕੱਲਾ ਪੜ੍ਹਾਈ ਨਹੀਂ, ਸਮਾਜਿਕ ਸਿੱਖਿਆ, ਵਿਵਹਾਰ 'ਚ ਕਿਸ ਤਰ੍ਹਾਂ ਤੁਹਾਡੇ ਪਰਿਵਰਤਨ ਲਿਆਂਦਾ ਜਾ ਸਕਦਾ। ਔਰ ਸਕੂਲ ਦੇ ਅੰਦਰ ਜਿਸ ਤਰ੍ਹਾਂ ਬੱਚਿਆਂ ਸੇ ਗਰਾਊਂਡ ਹੈ, ਉਸ ਤਰ੍ਹਾਂ ਹੀ ਪੁਰਾਤਵ ਚੀਜ਼ਾਂ ਨੂੰ ਕੁਲੈਕਸ਼ਨ ਕਰਕੇ ਪੁਰਾਣੀਆਂ ਯਾਦਾਂ ਔਰ ਪੁਰਾਣਾ ਇਤਿਹਾਸ ਨਵੀਂ ਪੀੜ੍ਹੀ ਅਸੇ ਰਸਤਾ ਬਣਾ ਸਕੇ, ਉਹਨਾਂ ਨੇ ਸੰਜੋਇਆ।